ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਾਧ ਸੰਗਤ ਜੀ, ਆਸ ਕਰਦੇ ਹਾਂ ਆਪ ਸਾਰੇ ਹੀ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸਾਧ ਸੰਗਤ ਜੀ, ਜਿਵੇਂ ਕਿ ਆਪ ਸਾਰਿਆਂ ਨੂੰ ਪਤਾ ਹੀ ਹੈ ਕਿ ਪੁਰਾਤਨ ਮਰਿਆਦਾ ਅਨੁਸਾਰ ਪੋਹ ਮਹੀਨੇ ਦੇ ਆਖਰੀ ਦਿਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਬਸੰਤ ਰਾਗ ਦੀ ਆਰੰਭਤਾ ਹੁੰਦੀ ਹੈ। ਸੋ ਸਾਧ ਸੰਗਤ ਜੀ, ਅੱਜ ਰਾਤ ਤੇਰਾਂ ਜਨਵਰੀ ਨੂੰ ਬਸੰਤ ਰਾਗ ਦੀ ਆਰੰਭਤਾ ਹੋਣ ਤੋਂ ਬਾਅਦ ਤੇਰਾਂ ਜਨਵਰੀ ਤੋਂ ਲੈ ਕੇ ਹੋਲੇ ਮਹੱਲੇ ਤੱਕ ਸਾਰੇ ਕੀਰਤਨੀ ਜੱਥੇ ਕੀਰਤਨ ਸ਼ੁਰੂ ਕਰਨ ਤੋਂ ਪਹਿਲਾਂ ਬਸੰਤ ਰਾਗ ਜ਼ਰੂਰ ਲਗਾਉਂਦੇ ਨੇ। ਸਾਧ ਸੰਗਤ ਜੀ, ਅੱਜ ਅਸੀਂ ਵੀ ਤੁਹਾਨੂੰ ਬਸੰਤ ਰਾਗ ਸਿਖਾਵਾਂਗੇ। ਸਾਧ ਸੰਗਤ ਜੀ, ਬਸੰਤ ਰਾਗ ਦੇ ਵਿੱਚ ਅੱਜ ਅਸੀਂ ਸ਼ਬਦ ਕਰਾਂਗੇ ਨਾਨਕ ਤਿਨਾ ਬਸੰਤ ਹੈ ਜਿਨ ਘਰ ਵਸਿਆ ਕੰਤ। ਸਾਧ ਸੰਗਤ ਜੀ, ਅੱਜ ਦਾ ਜਿਹੜਾ ਅਸੀਂ ਸ਼ਬਦ ਕਰਾਂਗੇ ਉਹ ਆਪਾਂ ਕਰਾਂਗੇ ਫਿਫਥ ਬਲੈਕ ਤੋਂ। ਸੋ ਆਓ ਸਾਧ ਸੰਗਤ ਜੀ ਸ਼ੁਰੂ ਕਰੀਏ ਜੀ। ਨਾਨਕ ਤਿਨਾ ਬਸੰਤ ਹੈ, ਨਾਨਕ ਤਿਨਾ ਬਸੰਤ ਹੈ। ਸੋ ਆਓ ਸਾਧ ਸੰਗਤ ਜੀ, ਹੁਣ ਇੱਕ ਵਾਰ ਸਲੋ ਕਰਕੇ ਦੱਸੀਏ ਜੀ। ਨਾਨਕ ਤਿਨਾ, ਨਾਨਕ ਤਿਨਾ ਬਸੰਤ ਬਸੰਤ ਹੈ ਹੈ। ਨਾਨਕ ਤਿਨਾ ਬਸੰਤ ਹੈ ਜਿਨ ਘਰ ਵਸਿਆ ਕੰਤ। ਸੋ ਆਓ ਸਾਧ ਸੰਗਤ ਜੀ, ਇੱਕ ਵਾਰੀ ਸਲੋ ਕਰਦੇ ਹਾਂ ਜੀ। ਜਿਨ ਘਰ ਵਸਿਆ, ਜਿਨ ਘਰ ਵਸਿਆ ਕੰਤ ਕੰਤ, ਜਿਨ ਘਰ ਵਸਿਆ ਕੰਤ, ਨਾਨਕ ਤਿਨਾ ਬਸੰਤ ਹੈ। ਸੋ ਆਓ ਸਾਧ ਸੰਗਤ ਜੀ, ਹੁਣ ਇਸ ਸ਼ਬਦ ਦਾ ਅੰਤਰਾ ਕਰਦੇ ਹਾਂ ਜੀ। ਜਿਨ ਕੇ ਕੰਤ ਦਿਸਾ ਪੁਰੀ। ਸੋ ਆਓ ਸਾਧ ਸੰਗਤ ਜੀ, ਹੁਣ ਇੱਕ ਵਾਰ ਸਲੋ ਕਰਕੇ ਦੱਸੀਏ ਜੀ। ਜਿਨ ਕੇ ਕੰਤ, ਜਿਨ ਕੇ ਕੰਤ, ਕੰਤ ਦਿਸਾ ਪੁਰੀ, ਦਿਸਾ ਪੁਰੀ, ਜਿਨ ਕੇ ਕੰਤ ਦਿਸਾ ਪੁਰੀ, ਸੇ ਅਹਨਿਸ ਫਿਰੈ ਜਲੰਤ। ਸੇ ਅਹਨਿਸ ਫਿਰੈ, ਸੇ ਅਹਨਿਸ ਫਿਰੈ ਜਲੰਤ, ਜਲੰਤ। ਸੇ ਅਹਨਿਸ ਫਿਰੈ ਜਲੰਤ, ਸੇ ਅਹਨਿਸ ਫਿਰੈ ਜਲੰਤ। ਇੱਕ ਵਾਰ ਸਲੋ ਦੇਖੋ ਸਾਧ ਸੰਗਤ ਜੀ। ਸੇ ਅਹਨਿਸ ਫਿਰੈ, ਸੇ ਅਹਨਿਸ ਫਿਰੈ ਜਲੰਤ, ਜਲੰਤ। ਸੇ ਅਹਨਿਸ ਫਿਰੈ ਜਲੰਤ। ਸਾਧ ਸੰਗਤ ਜੀ, ਇੱਕ ਵਾਰੀ ਸਾਰਾ ਅੰਤਰਾ ਦੁਬਾਰਾ ਦੇਖੋ ਜੀ। ਜਿਨ ਕੇ ਕੰਤ ਦਿਸਾ ਪੁਰੀ, ਸੇ ਅਹਨਿਸ ਫਿਰੈ ਜਲੰਤ, ਸੇ ਅਹਨਿਸ ਫਿਰੈ ਜਲੰਤ। ਨਾਨਕ ਤਿਨਾ ਬਸੰਤ ਹੈ। ਸਾਧ ਸੰਗਤ ਜੀ, ਆਪਾਂ ਰਾਗ ਦੀ ਸਮਾਪਤੀ ਕਿੱਦਾਂ ਕਰਨੀ ਹੈ ਦੇਖੋ ਜੀ। ਨਾਨਕ ਤਿਨਾ, ਨਾਨਕ ਤਿਨਾ, ਨਾਨਕ ਤਿਨਾ ਬਸੰਤ ਹੈ। ਸਾਧ ਸੰਗਤ ਜੀ, ਇਹ ਬਸੰਤ ਰਾਗ ਸੀ। ਸਾਧ ਸੰਗਤ ਜੀ, ਬਸੰਤ ਰਾਗ ਦੇ ਵਿੱਚ ਆਪਾਂ ਇਹ ਸ਼ਬਦ ਦੇ ਨਾਲ ਆਪਾਂ ਤੀਨ ਤਾਲ ਵਜਾਵਾਂਗੇ। ਸੋ ਸਾਧ ਸੰਗਤ ਜੀ, ਹੁਣ ਦਿਓ ਅਸੀਸ, ਸਾਡੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਐਂਡ ਸ਼ੇਅਰ ਕਰ ਦਿਓ। ਸਾਧ ਸੰਗਤ ਜੀ, ਮਿਲਦੇ ਹਾਂ ਹੁਣ ਕੱਲ ਅਗਲੀ ਵੀਡੀਓ ਦੇ ਵਿੱਚ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।